ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਬਹੁਤ ਸਾਰੀਆਂ YouTube ਦੇ ਉੱਤੇ ਵੀਡੀਓ ਬਣਾਈਆਂ ਜਾਂਦੀਆਂ ਕਿ ਫਸਲ ਦੇ ਵਿੱਚ ਆਹ ਪਾਓ, ਆਹ ਕਰੋ, ਐਦਾਂ ਕਰੋ, ਉੱਦਾਂ ਕਰੋ। ਤੁਸੀਂ ਸਾਰੇ ਕਿਸਾਨ ਇਸ ਗੱਲ ਤੋਂ ਜਾਣੂ ਆ। ਅਸੀਂ ਇੱਕ ਅਲੱਗ ਵੀਡੀਓ ਬਣਾ ਰਹੇ ਹਾਂ ਜਿਹਦੇ ਵਿੱਚ ਕਿਸਾਨ ਖੁਦ ਦੱਸਣ ਕਿ ਜੇ ਆਹ ਕੀਤਾ ਜਾਵੇ, ਆਹ ਕੰਮ ਐਦਾਂ ਕੀਤਾ ਜਾਵੇ ਤਾਂ ਜਿਹੜਾ ਝਾੜ ਆ ਉਹ ਬਿਹਤਰ ਰਹੇਗਾ। ਸੋ ਇਸ ਕਰਕੇ ਇਹ ਜਿਹੜੀ ਵੀਡੀਓ ਆ ਅਸੀਂ ਇਹ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਸਾਰੇ ਕਿਸਾਨ ਭਰਾਵਾਂ ਦਾ ਜਿਹੜਾ ਜਿਹੜਾ ਸਹਿਯੋਗ ਆ ਉਹ ਹੋਵੇਗਾ। ਸਾਰੇ ਪੰਜਾਬ ਦੇ ਵਿੱਚ ਕਣਕ ਜਿਹੜੀ ਆ ਉਹ ਬਹੁਤ ਹੀ ਵਧੀਆ ਲਗਭਗ ਆ ਤੁਸੀਂ ਦੇਖ ਸਕਦੇ ਆ। ਸਾਡਾ ਪਿੰਡ ਬੇਟ ਏਰੀਏ ਦੇ ਵਿੱਚ ਸ਼ੇਰਗੜ੍ਹ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ, ਮਾਛੀਵਾੜਾ ਬਲਾਕ ਦੇ ਵਿੱਚ ਪੈਂਦਾ ਹੈ। ਸੋ ਕਣਕ ਆਪਣੇ ਮੂੰਹੋਂ ਬੋਲਦੀ ਆ ਕਿ ਬਹੁਤ ਆ ਤੁਸੀਂ ਦੇਖ ਸਕਦੇ ਆ ਕਿ ਇਹ ਵਧੀਆ ਹੈਗਾ ਆ। ਕਿਸੇ ਨੇ ਤਿੰਨ ਥੈਲੇ ਯੂਰੀਏ ਦੇ, ਕਿਸੇ ਨੇ ਚਾਰ ਥੈਲੇ ਇਹ ਯੂਰੀਏ ਦੇ ਪਾਏ ਹੋਣਗੇ, ਕਿਸੇ ਨੇ ਘੱਟ ਵੱਧ ਵੀ ਇਹ ਪਾਏ ਹੋਣਗੇ, ਇਹਦੇ ਵਿੱਚ ਕੋਈ ਦੋ ਰਾਏ ਜਿਹੜੀ ਨਹੀਂ ਹੈ। ਦੂਰ ਤੱਕ ਜਦੋਂ ਆਪਾਂ ਨਜ਼ਰ ਮਾਰਦੇ ਹਾਂ ਤਾਂ ਬਹੁਤ ਹੀ ਵਧੀਆ ਜਿਹੜੀ ਕਣਕ ਹੈਗੀ ਆ ਉਹ ਖੜ੍ਹੀ ਆ। ਅਤੇ ਹੁਣ ਮੌਸਮ ਵੀ ਜਿਹੜਾ ਆ ਉਹ ਖੁੱਲ੍ਹ ਗਿਆ ਆ, ਧੁੱਪ ਜਿਹੜੀ ਆ ਉਹ ਵਧੀਆ ਇਹ ਹੁਣ ਪੈ ਰਹੀ ਆ। ਸੋ ਹੁਣ ਅੱਗੇ ਸਪਰੇਹਾਂ ਦਾ ਜਿਹੜਾ ਸਮਾਂ ਆ ਉਹ ਸਟਾਰਟ ਜਿਹੜਾ ਉਹ ਹੋਵੇਗਾ। ਸੋ ਜਿਹੜੀ ਕਿਸਾਨ ਆ ਉਹਨਾਂ ਦੀ ਤਰ੍ਹਾਂ ਤਰ੍ਹਾਂ ਦੇ ਨਾਲ ਜਿਹੜੀ ਉਹ ਲੁੱਟ ਹੁੰਦੀ ਆ। ਜਿਹੜੇ ਮਾਰਕੀਟ ਦੇ ਵਿੱਚ ਦੁਕਾਨਦਾਰ ਆ ਉਹ ਕਹਿੰਦੇ, ਕੋਈ ਕਹਿੰਦੇ ਆਹ ਪਾਓ, ਕੋਈ ਕਹਿੰਦਾ ਉਹ ਪਾਓ। ਸੋ ਇਸ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਇਹਦੇ ਵਿੱਚ ਕਮੈਂਟ ਕਰਕੇ ਜਿਹੜਾ ਆ ਉਹ ਸਾਰੇ ਭਰਾ ਜ਼ਰੂਰ ਦੱਸਣ ਕਿ ਆਹ ਦਵਾਈ ਜਿਹੜੀ ਆ ਉਹ ਬਿਹਤਰ ਹੈਗੀ ਆ ਜਾਂ ਆਹ ਦਵਾਈ ਵਰਤੀ ਜਾਵੇ, ਕਿਉਂਕਿ ਹਰ ਇੱਕ ਕਿਸਾਨਾਂ ਦਾ ਆਪਣਾ ਆਪਣਾ ਤਜਰਬਾ ਹੁੰਦਾ ਆ, ਕਿਉਂਕਿ ਪਿਛਲੇ ਇਹ ਸਾਲਾਂ ਦੇ ਵਿੱਚ ਕਿਸੇ ਦਾ ਝਾੜ ਕਿਵੇਂ ਦਾ ਰਿਹਾ, ਕਿਸੇ ਦਾ ਝਾੜ ਜਿਹੜਾ ਆ ਉਹ ਕਿਵੇਂ ਦਾ ਰਿਹਾ। ਸੋ ਜਿਸ ਕਿਸੇ ਕਿਸਾਨ ਵੀਰ ਦਾ ਜਿਹੜਾ ਝਾੜ ਉਹ ਵਧੀਆ ਰਿਹਾ, ਉਹਨੇ ਉਹਨੇ ਜਿਹੜੀ ਦਵਾਈ ਵਰਤੀ, ਉਹ ਦੂਜੇ ਭਰਾਵਾਂ ਦੇ ਨਾਲ ਜਿਹੜੀ ਗੱਲ ਆ ਉਹ ਇਸ ਢੰਗ ਦੇ ਨਾਲ ਸ਼ੇਅਰ ਜ਼ਰੂਰ ਕਰ ਸਕਦਾ ਆ। ਸੋ ਹੁਣ ਜਿਵੇਂ ਕਿ ਤੇਲੇ ਦੀ ਦਵਾਈ ਹੈਗੀ ਆ, ਉਹ ਫੰਗੀਸਾਈਡ ਹੈਗਾ ਆ, ਅਤੇ ਜਾਂ ਵਿੱਚ ਕੋਈ ਆਪਾਂ ਗਰੋਥ ਪ੍ਰਮੋਟਰ ਜਿਹਨੂੰ ਆਪਾਂ ਇਹ ਤਾਕਤ ਦੀ ਕਹਿ ਦਿੰਦੇ ਹਾਂ, ਉਹ ਵੀ ਦਵਾਈ ਇਹ ਪਾਈ ਜਾ ਸਕਦੀ ਆ। ਸੋ ਇਹਨਾਂ ਸਾਰੀਆਂ ਇਹ ਗੱਲਾਂ ਨੂੰ ਲੈ ਕੇ ਜਿਹੜੀ ਆਹ ਵੀਡੀਓ ਹੈਗੀ ਆ ਇਹ ਆਪਾਂ ਨੇ ਇਹ ਬਣਾਈ ਆ।
ਕਿਸਾਨ ਭਰਾਵੋ, ਇੱਕ ਗੱਲ ਮੈਂ ਹੋਰ ਵਿੱਚ ਐਡ ਕਰ ਦੇਣੀ ਚਾਹੁੰਦਾ ਆ ਕਿ ਜਿਹੜਾ ਚੂਹਾ ਹੈ ਉਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਵਧਿਆ ਹੋਇਆ ਹੈ। ਆਪਣੇ ਖੇਤਾਂ ਦੇ ਵਿੱਚ ਜਾ ਕੇ ਨਜ਼ਰ ਜਿਹੜੀ ਆ ਉਹ ਜ਼ਰੂਰ ਮਾਰੋ ਕਿ ਚੂਹਾ ਕਿਤੇ ਤੁਹਾਡੀ ਜਿਹੜੀ ਫਸਲ ਆ ਉਹਦਾ ਕੋਈ ਨੁਕਸਾਨ ਤਾਂ ਨਹੀਂ ਕਰ ਰਿਹਾ, ਕਿਉਂਕਿ ਮੈਂ ਖੇਤ ਦੇ ਵਿੱਚ ਘੁੰਮ ਕੇ ਦੇਖਿਆ ਹੈ ਤਾਂ ਜਿਹੜੀ ਕਣਕ ਆ ਉਹ ਚੂਹਾ ਕਾਫੀ ਉਹਨੂੰ ਵੱਢ ਰਿਹਾ ਹੈ। ਸੋ ਆਪਣੇ ਢੰਗ ਦੇ ਨਾਲ ਜੋ ਵੀ ਤੁਸੀਂ ਮੁਨਾਸਬ ਸਮਝੋ, ਉਹਦਾ ਜਿਹੜਾ ਉਪਰਾਲਾ ਉਹ ਵੀ ਜ਼ਰੂਰ ਕਰੋ। ਇਹ ਸੌ ਪ੍ਰਤੀਸ਼ਤ ਸੱਚ ਹੈ ਕਿ ਕਿਰਤ ਕਰਨੀ ਆਪਣੇ ਹੱਥ ਤੇ ਜਿਹੜਾ ਫਲ ਲਾਉਣਾ ਹੈ ਉਹ ਪਰਮੇਸ਼ਰ ਦੇ ਹੱਥ ਹੈਗਾ ਆ। ਸੋ ਸਿਆਣੇ ਜਿਹੜੇ ਉਹ ਕਹਿੰਦੇ ਸੀ ਕਿ ਵੱਟ ਬੰਨੇ ਦੇ ਉੱਤੇ ਜੇ ਜੱਟ ਜ਼ਿਮੀਂਦਾਰ ਗੇੜਾ ਮਾਰਦਾ ਰਵੇ ਤਾਂ ਵੀ ਜਿਹੜੀ ਫਸਲ ਆ ਉਹਦੇ ਵਿੱਚ ਵਾਧਾ ਹੁੰਦਾ ਆ। ਉਹਦਾ ਇਹੀ ਕਾਰਨ ਹੁੰਦਾ ਸੀ ਕਿ ਜਦੋਂ ਆਪਾਂ ਗੇੜਾ ਮਾਰਦੇ ਹਾਂ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਸਾਡੀ ਜਿਹੜੀ ਕੋਈ ਕਣਕ ਦੇ ਵਿੱਚ ਜਾਂ ਫਸਲ ਦੇ ਵਿੱਚ ਕੋਈ ਘਾਟ ਵਾਧ ਹੈਗੀ ਆ, ਉਹ ਅਸੀਂ ਉਹ ਸਾਨੂੰ ਦਿਖ ਜਾਂਦੀ ਆ ਤੇ ਅਸੀਂ ਉਹਨੂੰ ਪੂਰੀ ਜਿਹੜੀ ਆ ਉਹ ਕਰ ਸਕਦੇ ਹਾਂ ਸਮੇਂ ਸਿਰ। ਜੇ ਸਮਾਂ ਲੰਘ ਜਾਵੇ ਫਿਰ ਉਸ ਨੂੰ ਪੂਰਾ ਕਰਨਾ ਜਿਹੜਾ ਆ ਉਹ ਔਖਾ ਹੁੰਦਾ ਆ। ਸੋ ਸਮਾਂ ਜਿਹੜਾ ਆ ਉਹ ਕਈ ਕਰਵਟ ਬਦਲਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਨੈੱਟ ਦੇ ਰਾਹੀਂ ਮੀਂਹ ਵੀ ਦੱਸਿਆ ਹੋਇਆ। ਸੋ ਇੱਦਾਂ ਦੇ ਜਿਹੜਾ ਸਮਾਂ ਆ ਉਹ ਵੀ ਆਉਂਦਾ ਜਾਂਦਾ ਇਹ ਜ਼ਰੂਰ ਰਹੂਗਾ, ਪਰ ਜ਼ਿਮੀਂਦਾਰ ਜਿਹੜਾ ਆ ਉਹ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੇ ਅਤੇ ਆਪਣਾ ਜਿਹੜਾ ਕੋਈ ਪਾਣੀ ਧਾਣੀ ਲਾਉਣਾ ਆ ਉਹ ਨੈੱਟ ਨੂੰ ਦੇਖ ਕੇ ਵਿਚਾਰ ਕੇ ਉਸ ਹਿਸਾਬ ਦੇ ਦੇ ਨਾਲ ਲਾਵੇ, ਜਾਂ ਜਿਹੜੇ ਡਾਕਟਰ ਜਿਹੜੇ ਕਿ ਕਿਸਾਨੀ ਦੇ ਹੈਗੇ ਆ, ਮਾਹਰ ਹੈਗੇ ਆ, ਉਹਨਾਂ ਤੋਂ ਸਲਾਹ ਲੈ ਕੇ ਉਹ ਜਿਹੜਾ ਆਪਣਾ ਕੰਮ ਆ ਉਹ ਵੀ ਇਹ ਕਰ ਸਕਦੇ ਆ। ਸੋ
G S T plus channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬ ਦਬਾ ਲੈਣਾ ਤਾਂ ਕਿ ਤੁਹਾਨੂੰ ਅਪਡੇਟ ਜਿਹੜੀ ਆ ਉਹ ਮਿਲਦੀ ਰਹੇ। ਸੋ ਵੀਡੀਓ ਆਪਣੀ ਬਣਾਉਣ ਦਾ ਮਕਸਦ ਜਾਂ ਵੀਡੀਓ ਸਫਲ ਤਾਂ ਹੀ ਹੋਵੇਗੀ ਜੇ ਤੁਸੀਂ ਵੱਧ ਤੋਂ ਵੱਧ ਕਮੈਂਟਸ ਕਰਕੇ ਦੱਸੋਗੇ, ਆਪਣੇ ਜਿਹੜੇ ਸੁਝਾਅ ਆ ਉਹ ਭੇਜੋਗੇ, ਤਾਂ ਹੀ ਬਦਲਾਅ ਜਿਹੜਾ ਆ ਉਹ ਆਵੇਗਾ।
ਅਸੀਂ ਬਹੁਤ ਸਾਰੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ, ਹਰ ਇੱਕ ਖੇਤਰ ਤੋਂ ਅਸੀਂ ਇਸ ਚੈਨਲ ਦੇ ਉੱਤੇ ਵੀਡੀਓ ਪਾਉਂਦੇ ਹਾਂ ਅਤੇ ਤੁਸੀਂ ਇਸ ਚੈਨਲ ਦੇ ਰਾਹੀਂ ਜਿਹੜਾ ਆਨੰਦ ਤੁਸੀਂ ਮਾਣ ਸਕਦੇ ਆ। ਸੋ ਧੰਨਵਾਦ।